ਗੁਰਦੇਵ ਪਿਛਲੇ ਦਿਨੀ ਜਿਹੜਾ ਗੁਰਦੇਵ ਨਗਰ ਦੇ ਵਿੱਚ ਚੋਰੀਆਂ ਦੀਆਂ ਵਾਰਦਾਤਾਂ ਹੋਈਆਂ ਸੀ, ਉਹਦੇ ਕਰਕੇ ਗੁਰਦੇਵ ਨਗਰ ਵਾਸੀ ਖਾਸੇ ਨਾਰਾਜ਼ ਸੀ। ਈਵਨ ਕਿ ਕੁਝ ਲੋਕਾਂ ਨੇ ਇਲੈਕਸ਼ਨ ਦਾ ਬਾਈਕਾਟ ਵੀ ਕੀਤਾ ਸੀ। ਅੱਜ ਡੀਸੀਪੀ ਸਾਹਿਬ ਸਪੈਸ਼ਲ ਹਰਪਾਲ ਜੀ ਆਏ, ਉਹਨਾਂ ਨੇ ਗੁਰਦੇਵ ਨਗਰ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੇ ਇਹੋ ਜਿਹੇ ਗਲਤ ਅਨਸਰ ਨੇ, ਉਹਨਾਂ ਨੂੰ ਫੜ ਕੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਤੇ ਇਹਨਾਂ ਨੂੰ ਸੁਰੱਖਿਆ ਮੁਹੱਈਆ ਕਰਾਈ ਜਾਵੇ। ਛੋਟੀ ਇੱਕ ਪਕਟ ਚੌਂਕੀ ਦੀ ਅਸੀਂ ਡਿਮਾਂਡ ਕੀਤੀ ਹੈ ਵੀ ਇੱਕ ਚੌਂਕੀ ਗੁਰਦੇਵ ਨਗਰ ਨੂੰ ਦਿੱਤੀ ਜਾਵੇ। ਉਹ ਹਰਪਾਲ ਜੀ ਡੀਸੀਪੀ ਸਾਹਿਬ ਨੇ ਤੁਰੰਤ ਸੀਨੀਅਰ ਅਫਸਰਾਂ ਨਾਲ ਕਰਕੇ ਰਾਬਤਾ ਤੇ ਜਲਦੀ ਤੋਂ ਜਲਦੀ ਉਹ ਕਹਿੰਦੇ ਅਸੀਂ ਇੱਕ ਛੋਟੀ ਚੌਂਕੀ ਦੇ ਦਾਂਗੇ ਗੁਰਦੇਵ ਨਗਰ ਨੂੰ। ਤੇ ਨਾਲ ਹੀ ਜਿਹੜੇ ਇੱਥੇ ਦੇ ਰੈਜ਼ੀਡੈਂਟਸ ਨੇ, ਉਹਨਾਂ ਨੇ ਨਾਲ ਹੀ ਕਿਹਾ ਅਸੀਂ ਵੱਧ ਤੋਂ ਵੱਧ ਵੋਟਾਂ ਦੇ ਵਿੱਚ ਭਾਗ ਲਵਾਂਗੇ।
ਹੋਰ ਵੀ ਕੋਈ ਸਮੱਸਿਆ ਜਿਹੜੀਆਂ ਦੱਸੀਆਂ ਹੈਗੀਆਂ, ਜਿੱਦਾਂ ਦੱਸਿਆ ਬੱਚੇ ਜਿਹੜੇ ਆ ਕਿ ਗਲਤ ਕੰਮ ਕਰ ਰਹੇ ਨੇ, ਉਹਨਾਂ ਬਾਰੇ ਵੀ ਤੁਸੀਂ?
ਹਾਂ, ਇੱਕ ਇੱਥੇ ਆਈ ਹੈ ਸ਼ਿਕਾਇਤ, ਉਹ ਅਜੇ ਕੈਮਰੇ ਅੱਗੇ ਨਹੀਂ ਬੋਲਣੀ। ਇੱਥੇ ਕੋਈ ਨੇੜੇ ਤੇੜੇ ਕੋਈ ਨਸ਼ੇ ਦੀ ਸਪਲਾਈ ਦਾ ਅਸੀਂ ਲੱਗਿਆ ਪਤਾ। ਹਾਂ, ਡੀਸੀਪੀ ਸਾਹਿਬ ਦੇ ਨੋਟਿਸ 'ਚ ਲਿਆਤਾ, ਉਹ ਕਹਿੰਦੇ ਅੱਜ ਹੀ ਅਸੀਂ ਸ਼ਾਮ ਤੱਕ ਉਹ ਬੰਦਿਆਂ ਨੂੰ ਫੜ ਕੇ ਅੰਦਰ ਦੇ ਦਾਂਗੇ।
ਪੁਲਿਸ ਪਬਲਿਕ ਜਿਹੜੀ ਇੰਟਰੈਕਸ਼ਨ ਹੋਈ ਹੈ, ਇਹਦੇ ਵਿੱਚ ਮੇਨ ਜਿਹੜਾ ਏਜੰਡਾ ਸੀ, ਜਿਹੜੇ ਪਿਛਲੇ ਦਿਨੀ ਜੋ ਵੀ ਇੰਸੀਡੈਂਟ ਹੋਏ ਨੇ ਉਹਨਾਂ ਨੂੰ ਲੈ ਕੇ ਸੀ। ਉਹਦੇ ਵਿੱਚ ਪੁਲਿਸ ਨੂੰ ਕਾਮਯਾਬੀ ਵੀ ਮਿਲੀ ਹੈ ਤੇ ਲੋਕਲ ਰੈਜ਼ੀਡੈਂਟਸ ਦੀ ਵਜ੍ਹਾ ਕਰਕੇ ਹੀ ਕਾਮਯਾਬੀ ਮਿਲੀ ਹੈ, ਜਿਹੜੇ ਕੈਮਰਿਆਂ ਦੀ ਮਦਦ ਨਾਲ ਅਸੀਂ ਬੰਦਿਆਂ ਨੂੰ ਟਰੈਪ ਕਰ ਲਿਆ ਤੇ ਅੱਗੋਂ ਵੀ ਅਸੀਂ ਇਹਨਾਂ ਤੇ ਕਾਰਵਾਈ ਕਰਾਂਗੇ। ਤੇ ਇਹਨਾਂ ਦੀ ਮਦਦ ਲਈ ਅੱਜ ਅਸੀਂ ਵੀ ਥੋੜਾ ਆਪਣਾ ਕਹਿੰਦਾ ਆਪਣੀ ਰਾਖੀ ਆਪ ਕਰਨ ਵਾਲੇ ਪਰਪਸ ਨਾਲ ਚੱਲ ਕੇ ਇਹਨਾਂ ਨੂੰ ਗਾਈਡ ਵੀ ਕੀਤਾ ਤੇ ਇਹਨਾਂ ਤੋਂ ਵਿਊ ਵੀ ਲਏ ਨੇ। ਜੋ ਟ੍ਰੈਫਿਕ ਸਮੱਸਿਆ ਇਹਨਾਂ ਨੇ ਦੱਸੀ ਹੈ, ਜੋ ਗੁਰਦੁਆਰਾ ਸਾਹਿਬ ਦੇ ਲਾਂਘੇ ਦਾ ਦੱਸਿਆ, ਉਹਦੇ ਲਈ ਅਸੀਂ ਆਪਣੇ ਵੱਲੋਂ ਜਲਦੀ ਕੋਸ਼ਿਸ਼ ਕਰਕੇ ਜਿਹੜਾ ਖੁਲਵਾਵਾਂਗੇ।
ਸਰ, ਹੋਰ ਵੀ ਕੀ ਸਨੈਚਿੰਗ ਦੀ ਪੋਸ਼ ਏਰੀਆ ਹੈਗਾ, ਜਿਹੜੇ ਕਮਰਸ਼ੀਅਲ ਕੰਮ ਚੱਲ ਰਹੇ ਉਹਨਾਂ ਬਾਰੇ ਵੀ ਕਾਫੀ ਲੋਕਾਂ
ਉਹਨਾਂ ਬਾਰੇ ਵੀ ਪਬਲਿਕ ਨੇ ਕਿਹਾ ਵੀ ਹਾਂ ਵੀ ਜਿਹੜਾ ਇੱਥੇ ਕਮਰਸ਼ੀਅਲ ਐਕਟੀਵਿਟੀ ਨਹੀਂ ਹੋਣੀ ਚਾਹੀਦੀ, ਉਹਦੇ ਬਾਰੇ ਵੀ ਅਸੀਂ ਸੀਨੀਅਰ ਅਫਸਰਾਂ ਨੂੰ ਲਿਖ ਕੇ ਭੇਜਾਂਗੇ, ਜਿਹੜਾ ਉਹਨੂੰ ਕਰਾਉਣ ਦੀ ਜਿਹੜੀ ਐਜ ਪਰ ਨੋਰਮਸ ਜਿੱਥੇ ਹੋਣੀ ਚਾਹੀਦੀ ਉੱਥੇ ਹੀ ਹੋਣੀ ਚਾਹੀਦੀ ਆ, ਉਹਦੇ ਲਈ ਵੀ ਆਪਣੇ ਵੱਲੋਂ ਉਪਰਾਲੇ ਕਰਾਂਗੇ।